ਸਤਿ ਸ੍ਰੀ ਅਕਾਲ ਜੀ। ਪਿਆਰੇ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ ਡਾਕਟਰ Harjinder Walia ਨਾਲ Harjinder Walia YouTube channel ਤੇ। ਤੇ ਅੱਜ ਆਪਾਂ ਜਿਹੜੀ ਗੱਲ ਕਰਨੀ ਹੈ ਉਹ ਬਹੁਤ ਅਹਿਮ ਹੈ, ਕਾਫੀ ਜ਼ਿਆਦਾ ਅਹਿਮ ਗੱਲਬਾਤ ਇਸ ਵੀਡੀਓ ਰਾਹੀਂ ਕਰਾਂਗੇ। ਪਹਿਲਾ ਸਵਾਲ ਕਿ ਕੀ ਦਿੱਲੀ ਦਰਬਾਰ ਦਾ, ਕੀ ਹਾਈ ਕਮਾਂਡ ਦਾ ਦਖਲ ਬਹੁਤ ਵੱਧ ਗਿਆ ਪੰਜਾਬ ਦੇ ਵਿੱਚ? ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਜਾਂ ਉਸ ਤੋਂ ਬਾਅਦ OSD ਦਾ ਹਟਾਉਣਾ, ਦੂਜੇ OSD ਬਾਰੇ ਚਰਚਾ ਕਿ ਉਸ ਨੂੰ ਵੀ ਹਟਾਇਆ ਜਾ ਰਿਹਾ ਹੈ, ਅਫਸਰਾਂ ਦੀ ਬਦਲੀ ਤੱਕ ਇਹ ਦਖਲ ਵਧਿਆ ਹੈ ਕਿ ਪ੍ਰੋਕਸੀ ਦੇ ਵਿੱਚ ਦਿੱਲੀ ਸਰਕਾਰ ਚਲਾ ਰਹੀ ਹੈ ਪੰਜਾਬ ਦੀ? ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਤੇ ਆਪਾਂ ਚਰਚਾ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਜਿੱਥੋਂ ਤੱਕ ਦੋ ਤਿੰਨ ਸਵਾਲ ਨੇ ਸਾਡੇ ਮਨ 'ਚ, ਉਹਨਾਂ ਦੀ ਗੱਲ ਆਪਾਂ ਕਰ ਲਈਏ ਪਹਿਲਾਂ। ਪਹਿਲੀ ਗੱਲ ਕਿ ਇਹ ਜਿਹੜਾ ਮੰਤਰੀ ਮੰਡਲ ਹੁਣ ਬਣਾਇਆ ਗਿਆ ਪਿੱਛੇ ਜਿਹੇ, ਉਹਦੇ ਵਿੱਚ ਮਾਨ ਸਾਹਿਬ ਨੂੰ ਕਿੰਨਾ ਕੁ ਪੁੱਛਿਆ ਗਿਆ? ਕੀ ਮਾਨ ਸਾਹਿਬ ਦੀ ਮਰਜ਼ੀ ਨਾਲ ਮੰਤਰੀ ਬਣਾਏ ਗਏ? ਮੁੱਖ ਮੰਤਰੀ ਨੂੰ ਪੁੱਛ ਕੇ ਬਣਾਏ ਗਏ? ਜੇ ਮੁੱਖ ਮੰਤਰੀ ਨੂੰ ਪੁੱਛ ਕੇ ਬਣਾਏ ਜਾਂਦੇ ਤਾਂ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਵਿੱਚ ਕਿਉਂ ਮੰਤਰੀਆਂ ਨੂੰ ਉੱਥੇ ਬੁਲਾ ਕੇ ਕਹਿਣਾ ਸੀ? ਕਿਸੇ ਨੂੰ ਕਹਿਣਾ ਸੀ ਤੁਸੀਂ ਅਸਤੀਫਾ ਦੇ ਦਿਓ, ਕਿਸੇ ਨੂੰ ਕਹਿਣਾ ਸੀ ਤੁਸੀਂ ਤਿਆਰੀ ਕਰੋ, ਤੁਹਾਨੂੰ ਮੰਤਰੀ ਮੰਡਲ ਚ ਲਿਆ ਜਾ ਰਿਹਾ ਹੈ। ਇੱਕ ਮੰਤਰੀ ਤਾਂ ਰਵੀਜੋਤ ਤਾਂ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਤਾਂ ਹਰਿਆਣੇ ਦੇ ਵਿੱਚ ਇਲੈਕਸ਼ਨ ਦੇ ਵਿੱਚ ਬਿਜ਼ੀ ਸੀ ਜਦੋਂ ਮੇਰੀ ਡਿਊਟੀ ਲੱਗੀ ਸੀ ਉੱਥੇ, ਜਦੋਂ ਫੋਨ ਆਇਆ ਕਿ ਤੁਸੀਂ ਦਿੱਲੀ ਪਹੁੰਚੋ। ਤਾਂ ਮਾਨ ਸਾਹਿਬ ਦੀ ਉੱਥੇ ਕੋਈ ਜ਼ਿਆਦਾ ਗੱਲਬਾਤ ਨਹੀਂ ਚੱਲੀ, ਇਹ ਗੱਲ ਕਲੀਅਰ ਹੈ। ਨੰਬਰ 1, ਇੱਕ ਤਾਂ ਇਹ ਸਵਾਲ। ਨੰਬਰ 2 ਕਿ OSD Onkar Singh, Mann ਸਾਹਿਬ ਦਾ ਨਿੱਜੀ ਦੋਸਤ, ਪੰਜਾਬੀ ਯੂਨੀਵਰਸਿਟੀ ਦੇ ਇੰਜੀਨੀਅਰਿੰਗ ਕਾਲਜ ਦੇ ਵਿੱਚ ਕੰਟਰੈਕਟ ਤੇ ਅਸਿਸਟੈਂਟ ਪ੍ਰੋਫੈਸਰ ਸੀ, ਜਿਹਨੂੰ ਡੈਪੂਟੇਸ਼ਨ ਤੇ ਉੱਥੇ ਲੈ ਕੇ ਗਏ ਸੀ। ਜਿਸ ਤਰੀਕੇ ਨਾਲ ਹਟਾਇਆ ਗਿਆ, ਹਟਾਉਣ ਤੋਂ ਬਾਅਦ ਦੱਸਿਆ ਕੁਝ ਨਹੀਂ ਗਿਆ ਕਿ ਕਿਉਂ ਹਟਾਇਆ। ਮਾਲ ਰੋਡ ਤੇ ਜਿਹੜਾ ਉਸ ਨੂੰ ਬੰਗਲਾ ਦਿੱਤਾ ਸੀ ਪਟਿਆਲੇ, ਉਹ ਵੀ ਖਾਲੀ ਕਰਾਉਣ ਦੀ ਗੱਲ ਆ ਗਈ। ਅੱਜ ਇੱਕ ਪੰਜਾਬੀ ਦੇ ਵੱਡੇ ਅਖਬਾਰ ਨੇ ਤਾਂ ਇਹ ਵੀ ਲਿਖਿਆ ਕਿ ਮਾਨ ਸਾਹਿਬ ਦਾ ਜਿਹੜਾ ਦੂਜਾ OSD ਹੈ ਰਾਜਵੀਰ ਸਿੰਘ, ਉਸ ਨੂੰ ਵੀ ਹਟਾਇਆ ਜਾ ਰਿਹਾ ਹੈ, ਉਹਦੀ ਵੀ ਚਰਚਾ ਹੈ। ਤੇ ਬਿਕਰਮ ਮਜੀਠੀਆ ਤਾਂ ਹੋਰ ਵੀ ਗੱਲਾਂ ਕਹੀ ਜਾਂਦੇ ਨੇ ਕਿ ਕੋਈ ਹਵਾਲੇ ਦੀ ਗੱਲ ਕਰਦੇ ਨੇ, ਕੋਈ ਕਹਿੰਦਾ ਦੇਸ਼ ਤੋਂ ਭਜਾਉਣ ਦੀ ਗੱਲ ਹੈ।
ਕੁਛ ਵੀ ਹੈ, ਇਹ ਜਿਹੜੇ ਸਵਾਲ ਹੁੰਦੇ ਨੇ ਨਾ, ਇਹਦੇ ਜਵਾਬ ਜਿੰਨਾ ਚਿਰ ਨਹੀਂ ਮਿਲਦੇ ਲੋਕਾਂ ਨੂੰ, ਓਨਾ ਚਿਰ ਅਫਵਾਹਾਂ ਦਾ ਬਾਜ਼ਾਰ ਗਰਮ ਹੁੰਦਾ, ਓਨਾ ਚਿਰ ਜਿੰਨੇ ਮੂੰਹ ਉਨੀਆਂ ਗੱਲਾਂ ਹੁੰਦੀਆਂ ਨੇ। ਕੋਈ ਕਹਿੰਦਾ ਕਰਪਸ਼ਨ ਕਰਦੇ ਸੀ, ਕੋਈ ਕਹਿੰਦੇ ਧੂਰੀ ਦੀ ਇੱਕ ਫਾਈਲ ਐਸੀ ਸੀ ਜਿਹੜੀ ਮਾਨ ਸਾਹਿਬ ਜਿਹੜਾ ਕੰਮ ਚਾਹੁੰਦੇ ਸੀ ਉਹ ਉਸ ਤਰ੍ਹਾਂ ਨਹੀਂ ਹੋਇਆ। ਕੋਈ ਪੈਸੇ ਦੀ ਗੱਲ ਕਰਦਾ ਹੈ, ਠੱਗੀ ਦੀ ਗੱਲ ਕਰਦਾ ਹੈ, ਤੇ ਆਮ ਤੌਰ ਤੇ ਜਿਹੜਾ ਲੋਕਾਂ ਦੇ ਵਿੱਚ ਇੱਕ ਹੋਰ ਵੱਡੀ ਭਾਵਨਾ ਪਾਈ ਜਾ ਰਹੀ ਹੈ ਕਿ ਜਿਵੇਂ ਮੰਤਰੀ ਹਟਾਏ ਗਏ ਨੇ ਤੇ ਜਿਹੜੀ ਦਿੱਲੀ ਸਰਕਾਰ ਹੈ ਉਹ CM residence ਦੇ ਵਿੱਚ, CMO ਦੇ ਵਿੱਚ ਆਪਣੇ ਬੰਦੇ ਫਿੱਟ ਕਰਨਾ ਚਾਹੁੰਦੀ ਹੈ। ਇਹ ਵੀ ਹੈ ਕਿ ਜਿਹੜੇ ਦਫ਼ਤਰ ਦਿੱਤੇ ਸੀ ਕੋਠੀ ਦੇ ਵਿੱਚ ਮਾਨ ਸਾਹਿਬ ਵਿੱਚ, ਉੱਥੇ ਦਿੱਲੀ ਦੇ ਨੁਮਾਇੰਦੇ ਆ ਕੇ ਰਹਿਣਗੇ, ਰਹਿ ਰਹੇ ਨੇ। ਇਹ ਗੱਲ ਤਾਂ ਪਹਿਲਾਂ ਹੀ ਪਤਾ ਸੀ ਕਿ ਦਿੱਲੀ ਦਾ ਦਖਲ ਬਹੁਤ ਹੈ, ਔਰ ਇਹ ਵੀ ਪਤਾ ਸੀ ਕਿ ਸਾਰਾ ਮੀਡੀਆ ਜਿਹੜਾ ਹੈ ਉਹ ਦਿੱਲੀ ਤੋਂ ਦੇਖਿਆ ਜਾ ਰਿਹਾ ਹੈ। ਇਹ ਗੱਲ ਤਾਂ ਮੈਂ ਕਾਫੀ ਨੇੜਿਓਂ ਜਾਣਦਾ ਕਿ ਛੋਟੇ ਛੋਟੀਆਂ ਗੱਲਾਂ ਵੀ ਦਿੱਲੀ ਨੂੰ ਪੁੱਛ ਕੇ ਕਰਨੀਆਂ ਪੈਂਦੀਆਂ ਨੇ। ਮੀਡੀਆ ਸਾਰਾ ਦਿੱਲੀ ਤੋਂ, ਜਿਹੜਾ ਸਾਡਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਆ ਪੰਜਾਬ ਦਾ, ਉਹ ਵੀ ਇੱਕ ਤਰ੍ਹਾਂ ਨਾਲ ਦਿੱਲੀ ਦੇ ਅੰਡਰ ਹੀ ਕੰਮ ਕਰਦਾ ਹੈ। ਇਹ ਗੱਲ ਤਾਂ ਕਲੀਅਰ ਹੈ। ਹੁਣ ਇੱਕ ਦੂਜੇ ਪਾਸੇ ਹੁਣ OSD ਵੀ ਦਿੱਲੀ ਦੇ, ਇਹਦਾ ਮਤਲਬ ਮਾਨ ਸਾਹਿਬ ਦੇ ਕੋਲ ਕੋਈ ਪਾਵਰ ਨਹੀਂ ਰਹਿਣ ਦੇਣਾ ਚਾਹੁੰਦੀ ਦਿੱਲੀ, ਇਹ ਵੀ ਹੈ। ਜਦੋਂ ਦੇ ਕੇਜਰੀਵਾਲ ਸਾਹਿਬ ਬਾਹਰ ਆਏ ਨੇ ਜੇਲ੍ਹ ਤੋਂ, ਭਗਵੰਤ ਮਾਨ ਦੀਆਂ ਪਾਵਰਸ ਨੂੰ ਜਿਹੜਾ ਹੈ ਘੱਟ ਕੀਤਾ ਜਾ ਰਿਹਾ ਹੈ, ਇਹ ਗੱਲ ਤਾਂ ਸਮਝ ਆ ਰਹੀ ਹੈ। ਜਾਂ ਇਉਂ ਕਹੀਏ ਕਿ ਜਦੋਂ ਕੇਜਰੀਵਾਲ ਜੇਲ੍ਹ 'ਚ ਸੀ, ਭਗਵੰਤ ਮਾਨ ਨੇ ਥੋੜ੍ਹੀ ਜਿਹੀ ਖੁੱਲ੍ਹ ਲੈਣੀ ਸ਼ੁਰੂ ਕੀਤੀ ਸੀ ਤੇ ਉਸੇ ਖੁੱਲ੍ਹ ਦੇ ਵਿੱਚ ਸੰਦੀਪ ਪਾਠਕ ਨਾਲ ਉਹਨਾਂ ਦਾ ਜਿਹੜਾ ਇੱਕ ਟਸਲ ਚੱਲੀ ਸੀ ਭਗਵੰਤ ਮਾਨ ਦੀ, ਜਿਹੜੀ ਲੋਕਾਂ ਨੇ ਦੇਖੀ ਸੀ ਜਲੰਧਰ ਦੀ ਬਾਈ ਇਲੈਕਸ਼ਨ ਦੇ ਵਿੱਚ। ਉਹ ਇਹ ਸੀ ਕਿ ਸੰਦੀਪ ਪਾਠਕ ਨੇ ਕਿ ਡਿਊਟੀਆਂ ਲਾਈਆਂ ਸੀ ਆਰਗੇਨਾਈਜ਼ਿੰਗ ਸੈਕਟਰੀ ਦੇ ਤੌਰ ਤੇ। ਮਾਨ ਸਾਹਿਬ ਨੇ ਉਹ ਸਾਰੀਆਂ ਗੱਲਾਂ ਨੂੰ ਕੱਟ ਕੇ ਸੰਦੀਪ ਪਾਠਕ ਦੀਆਂ ਨੂੰ ਇਹ ਕਿਹਾ ਸੀ ਕਿ ਮੈਂ ਲੜੂੰਗਾ ਇਲੈਕਸ਼ਨ, ਔਰ ਲੜੀ ਵੀ, ਉੱਥੇ ਰਹਿ ਕੇ ਲੜੀ ਔਰ ਜਿੱਤੀ ਵੀ, ਔਰ ਵਾਅਦਾ ਵੀ ਕੀਤਾ ਕਿ ਮੈਂ ਤੈਨੂੰ ਮੰਤਰੀ ਬਣਾਊਂਗਾ। ਤੁਹਾਡੇ ਮਨ 'ਚ ਇਹ ਹੋਊਗਾ ਕਿ ਫਿਰ ਵਾਅਦਾ ਤਾਂ ਪੂਰਾ ਕੀਤਾ। ਉਹ ਇਸ ਤਰ੍ਹਾਂ ਨਹੀਂ ਹੁੰਦਾ, ਉਹ ਇਸ ਤਰ੍ਹਾਂ ਵੀ ਹੁੰਦਾ ਹੈ ਕਿਉਂਕਿ ਪਬਲਿਕਲੀ ਇਹ ਕਿਹਾ ਸੀ, ਚਾਰ ਜਿਹੜੀਆਂ ਬਾਈ ਇਲੈਕਸ਼ਨ ਹੋਰ ਵੀ ਜਿੱਤਣੀਆਂ ਨੇ। ਜੇ ਮਹਿੰਦਰ ਭਗਤ ਨੂੰ ਨਾ ਬਣਾਇਆ ਜਾਂਦਾ ਤਾਂ ਫਿਰ ਇਹ ਗੱਲ ਤਾਂ ਹੁੰਦੀ ਕਿ ਈਗੋ ਸੈਟੀਸਫਾਈ ਤਾਂ ਹੋ ਜਾਂਦੀ ਕਿ ਦੇਖੋ ਅਸੀਂ ਆਪਦੀ ਮਰਜ਼ੀ ਨਾਲ, ਮਾਨ ਸਾਹਿਬ ਦੀ ਨਹੀਂ ਚੱਲਦੀ, ਅਸੀਂ ਆਪਦੀ ਮਰਜ਼ੀ ਨਾਲ ਕੰਮ ਕਰਦੇ ਹਾਂ। ਪਰ ਅੱਗੇ ਜਾ ਕੇ ਔਖਾ ਹੋ ਜਾਣਾ ਸੀ ਕਿ ਪਾਰਟੀ ਕੋਈ ਵਾਅਦਾ ਨਹੀਂ ਪੁਗਾਉਂਦੀ, ਇਸ ਕਰਕੇ ਉਹਨੂੰ ਬਣਾਉਣਾ ਪਿਆ। ਰਹੀ ਗੱਲ ਬਾਕੀ ਮੰਤਰੀ ਜਿਵੇਂ ਬਣਾਏ ਗਏ ਨੇ, ਜਿਵੇਂ ਕੱਢੇ ਗਏ ਨੇ, ਇਹ ਨਹੀਂ ਮੈਂ ਕਹਿੰਦਾ ਕੱਢਣ ਵਾਲਿਆਂ ਤੇ ਬਿਲਕੁਲ ਸਾਫ਼ ਸੁਥਰੇ ਸੀ, ਬਲਕਿ ਉਲਟ ਕਹਿਣਾ ਹੈ ਕਿ ਕੱਢਣ ਵੇਲੇ ਜਿਹੜੀਆਂ ਰਿਪੋਰਟਾਂ ਗਈਆਂ ਸੀ ਕਾਫੀ ਹੱਦ ਤੱਕ ਠੀਕ ਸੀ। ਜਿਹੜੇ ਮਰਜ਼ੀ ਮੰਤਰੀ ਦੀ ਗੱਲ ਚੱਕ ਲਓ, ਕਿਸੇ ਤੇ ਟਿੱਪਰ ਦਾ, ਮਾਈਨਿੰਗ ਦਾ, ਕਿਸੇ ਤੇ ਅਨਮੋਲ ਗਗਨ ਤਾਂ ਆਪ ਹੀ ਕਹਿਤਾ ਮੇਰੇ ਨਾਂ ਤੇ ਪੈਸੇ ਚੱਲਦੇ ਨੇ। ਸੋ ਬਹੁਤ ਕੁਝ ਉੱਥੇ ਗੱਲ ਬਿਲਕੁਲ ਠੀਕ ਹੈ, ਲੇਕਿਨ ਬਣਾਏ ਆਪਦੀ ਮਰਜ਼ੀ ਨਾਲ, ਇਹ ਗੱਲ ਹੈ। ਇਹ ਗੱਲ ਸ਼ੁਰੂ ਤੋਂ ਆ ਰਹੀ ਹੈ ਕਿ ਦਿੱਲੀ ਦਾ ਇੰਨਾ ਦਖਲ ਹੈ ਕਿ ਹਰ ਇੱਕ ਮੰਤਰੀ ਨਾਲ ਦੋ ਬੰਦੇ ਲਾਤੇ, ਇੰਨਾ ਦਖਲ ਹੈ ਕੋਈ ਆਪਦੀ ਮਰਜ਼ੀ ਨਾਲ ਬਿਆਨ ਨਹੀਂ ਦੇ ਸਕਦਾ। ਇਹ ਗੱਲ ਤਾਂ ਪਹਿਲਾਂ ਤੋਂ ਹੀ ਹੈ, ਇਹ ਤਾਂ ਹੁਣ ਜਿੱਤੇ ਹੋਏ ਨੇ ਨਾ। ਮੇਰਾ ਇੱਕ ਮਿੱਤਰ ਉਹ ਮੈਨੂੰ ਦੱਸ ਰਿਹਾ ਸੀ, ਉਹ ਅਕਾਲੀ ਦਲ ਚੋਂ MLA ਬਣ ਗਿਆ ਸੀ, ਉਦੋਂ ਬਾਅਦ ਉਹਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ ਕਿਉਂਕਿ ਅਕਾਲੀਆਂ ਨੇ ਟਿਕਟ ਨਹੀਂ ਇੱਕ ਵਾਰ ਦਿੱਤਾ ਸੀ। MLA ਦੀ ਟਿਕਟ ਦੇਤੀ ਪਟਿਆਲੇ ਦੇ ਨੇੜੇ ਉਸ ਬੰਦੇ ਨੂੰ। ਉਹ ਜਿਹੜੇ ਸਾਬਕਾ MLA ਸਾਹਿਬ ਕਹਿੰਦੇ ਮੈਂ ਤਾਂ ਇਹ ਪਾਰਟੀ ਛੱਡਤੀ ਉਦੋਂ ਹੀ ਜਦੋਂ ਮੈਂ ਹਾਰ ਗਿਆ। ਮੈਂ ਕਿਹਾ ਛੱਡੀ ਕਿਉਂ? ਕਹਿੰਦੇ ਹਾਲ ਇਹ ਹੈ ਸਾਡੇ ਤਾਂ ਬਿਲਕੁਲ ਨਹੀਂ ਚੱਲਦੀ ਸੀ। ਕਹਿੰਦੇ ਅਸੀਂ ਟੌਹੜਾ ਸਾਹਿਬ ਦੇ ਨਾਲ, ਸਾਨੂੰ ਪਤਾ ਹੈ ਕਿ ਪੰਜਾਬ 'ਚ ਇਲੈਕਸ਼ਨ ਕਿਵੇਂ ਲੜਨੀ ਹੈ, ਸਾਨੂੰ ਛੱਡ ਕੇ ਕਹਿੰਦੇ ਜੀ ਮੋਟਰਸਾਈਕਲ ਲੈ ਆਓ, ਅਖੀਰਲੇ ਦਿਨ ਰੈਲੀ ਕਰਨੀ ਹੈ। ਕਹਿੰਦੇ ਜੀ ਵਿਰੋਧੀਆਂ ਨੇ ਮੋਟਰਸਾਈਕਲ ਦੇਖੇ ਰਖੜਾ ਸਾਹਿਬ ਨੇ ਕੱਲੇ ਕੱਲੇ ਨੂੰ, ਮਤਲਬ ਉਹਨਾਂ ਨੇ ਬਹੁਤ ਗੱਲਾਂ ਕੀਤੀਆਂ। ਕਹਿੰਦੇ ਇੰਨਾ ਦਖਲ, ਮੇਰਾ ਤਾਂ ਬਿਆਨ ਵੀ ਨਹੀਂ ਲਾਉਣ ਦਿੰਦੇ ਸੀ ਉਹਨਾਂ ਦੀ ਮਰਜ਼ੀ ਤੋਂ ਬਿਨਾਂ। ਤੋ ਇਹ ਜਿਹੜਾ ਦਖਲ ਹੈ ਇਹ MLA ਤੋਂ ਲੈ ਕੇ ਹਰ ਇੱਕ ਥਾਂ ਤੇ ਹੈ। ਤੁਸੀਂ ਕਦੇ ਦੇਖਿਆ ਕਿ ਭਗਵੰਤ ਮਾਨ ਦੀ ਮੀਡੀਆ ਟੀਮ ਕਿਹੜੀ ਹੈ? ਭਗਵੰਤ ਮਾਨ ਨੇ ਬਲਤੇਜ ਪੰਨੂ ਨੂੰ ਮੀਡੀਆ ਡਾਇਰੈਕਟਰ ਬਣਾਇਆ ਹੋਇਆ ਹੈ। ਕਦੇ ਬਲਤੇਜ ਪੰਨੂ ਦਾ ਕੋਈ ਤੁਸੀਂ ਬਿਆਨ ਦੇਖਿਆ? ਬਿਆਨ ਉਹਨਾਂ ਨੇ ਸਪਸ਼ਟ ਕਿਹਾ ਕਿ ਤੁਸੀਂ ਕੁਝ ਨਹੀਂ ਬੋਲਣਾ, ਕਿਸੇ ਨੇ ਕੁਝ ਨਹੀਂ ਬੋਲਣਾ, ਜੋ ਬੋਲਣਾ ਦਿੱਲੀ ਤੋਂ ਆਊਗਾ ਬਿਆਨ, ਉਹੀ ਬੋਲਣਾ ਹੈ। ਕੀ ਬੋਲਣਾ ਹੈ, ਕਦੋਂ ਬੋਲਣਾ, ਸਭ ਕੁਝ ਆਉਂਦਾ ਹੈ, ਨਹੀਂ ਚੁੱਪ ਰਹੋ। ਤੋ ਇੰਨਾ ਦਖਲ ਹੈ, ਇੰਨਾ ਕੰਟਰੋਲ ਹੈ ਦਿੱਲੀ ਦਾ, ਇਹ ਉਹਨਾਂ ਦਾ ਮਾਡਲ ਹੈ ਕਿ ਕੇਜਰੀਵਾਲ ਸਾਹਿਬ ਦਾ ਤਾਂ ਸਭ ਨੂੰ ਪਤਾ ਹੈ। ਲੇਕਿਨ ਹੁਣ ਇਹ ਸਾਰੇ ਦੇ ਵਿੱਚ ਚਰਚਾ ਇੱਕ ਹੋਰ ਵੀ ਚੱਲ ਰਹੀ ਹੈ ਕਿ ਭਗਵੰਤ ਮਾਨ ਤੇ ਵੀ ਗਾਜ ਗਿਰ ਸਕਦੀ ਹੈ, ਜਿਹਨੂੰ ਕਹਿੰਦੇ ਨੇ ਕਿ ਉਹਨਾਂ ਨੂੰ ਵੀ ਹਟਾਇਆ ਜਾ ਸਕਦਾ ਹੈ। ਦੇਖੋ, ਇੱਕ ਗੱਲ ਤਾਂ ਕਲੀਅਰ ਹੈ, ਇਹ ਜਿਵੇਂ ਆ ਹੋਇਆ ਹੈ, ਜਾਂ ਤਾਂ ਮਾਨ ਸਾਹਿਬ ਕਲੀਅਰ ਕਰਨ ਕਿ ਮੇਰੇ OSD ਇਸ ਕਰਕੇ ਹਟਾਏ ਗਏ ਨੇ, ਜੇ ਨਹੀਂ ਤਾਂ ਲੋਕ ਜਿਹੜੀ ਗੱਲ ਚਰਚਾ ਚਾਹੁੰਦੀ ਹੈ ਕਿ ਉਹਨਾਂ ਨੂੰ ਤਾਂ ਪੁੱਛਿਆ ਨਹੀਂ ਜਾ ਰਿਹਾ, ਤੇ ਫਿਰ ਮਾਨ ਸਾਹਿਬ ਕਿਉਂ ਬੈਠੇ ਨੇ? ਅਗਲਾ ਕਹਿੰਦਾ ਯਾਰ ਜਿੰਨਾ ਚਿਰ ਬੈਠੇ ਆ ਚਲੋ ਪੁਰਾਣੀ ਤਨਖਾਹ ਤੇ ਹੀ ਕੰਮ ਕਰੀ ਜਾਂਦੇ ਆ, ਘੱਟੋ ਘੱਟ ਨਾਂ ਤਾਂ ਹੈ। ਤੇ ਉਹਨਾਂ ਨੂੰ ਇਸ਼ਾਰੇ ਕਰਤੇ ਵੀ ਤੁਸੀਂ, ਉਹ ਤਾਂ ਗੱਲ ਵੈਸੇ ਜਦੋਂ ਤਿਹਾੜ ਜੇਲ੍ਹ ਦੇ ਵਿੱਚੋਂ ਵਾਪਸ ਆਏ, ਤੁਸੀਂ ਇਹ ਦੇਖੋ ਕਿ ਕਿੰਨੀ ਗਰਮਜੋਸ਼ੀ ਨਾਲ ਮਨੀਸ਼ ਸਿਸੋਦੀਆ ਨੂੰ ਜੱਫੀ ਪਾਈ ਸੀ ਕੇਜਰੀਵਾਲ ਨੇ।
ਬਾਕੀਆਂ ਨੂੰ ਮਿਲੇ। ਭਗਵੰਤ ਮਾਨ ਨੇ ਪੈਰੀਂ ਹੱਥ ਵੀ ਲਾਏ, ਭਗਵੰਤ ਮਾਨ ਅੱਗੇ ਵਧਿਆ ਜੱਫੀ ਪਾਉਣ ਲਈ, ਕੇਜਰੀਵਾਲ ਨਹੀਂ ਵਧਿਆ। ਉਦੋਂ ਬਾਅਦ ਤਾਂ ਬੋਲਣ ਵੀ ਨਹੀਂ ਦਿੱਤਾ ਗਿਆ। ਕਈ ਸੰਕੇਤ ਐਸੇ ਮਿਲਦੇ ਨੇ ਜਿਹਦੇ ਤੋਂ ਨਜ਼ਰ ਆਉਂਦਾ ਹੈ ਕਿ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਦੇ ਉਸ ਤਰ੍ਹਾਂ ਸੁਰ 'ਚ ਸੁਰ ਨਹੀਂ ਮਿਲਦਾ। ਉਦੋਂ ਬਾਅਦ ਆਤਿਸ਼ੀ ਸਿੰਘ ਦੇ ਉਹਦੇ 'ਚ ਗੈਰ ਹਾਜ਼ਰ ਰਹੇ। ਜਦੋਂ ਪੰਜ ਮੰਤਰੀਆਂ ਨੇ ਸਹੁੰ ਚੁੱਕੀ ਹੈ, ਕੇਜਰੀਵਾਲ ਨੂੰ ਬਠਿੰਡੇ ਇਹਨਾਂ ਨੇ ਰਿਸੀਵ ਕੀਤਾ ਹੈ ਭਗਵੰਤ ਮਾਨ ਨੇ, ਲੇਕਿਨ ਉਹ ਨਹੀਂ ਇੱਧਰ ਆਏ। ਸੋ ਬਹੁਤ ਸਾਰੇ ਐਸੇ 30 ਮੁਹੱਲਾ ਕਲੀਨਿਕ ਦਾ ਉਦਘਾਟਨ ਚੌਕੇ 'ਚ ਮਾਨ ਸਾਹਿਬ ਕਰਦੇ ਨੇ। ਪਹਿਲਾਂ ਕਦੇ ਹੋਇਆ? ਪਹਿਲਾਂ ਤਾਂ ਛੋਟੀ ਛੋਟੀ ਗੱਲ ਵੀ ਜਿਹੜੀ ਆ ਕੇਜਰੀਵਾਲ ਨੇ ਉਦਘਾਟਨ 'ਚ ਆਉਂਦੇ ਸੀ। ਸੋ ਮਾਨ ਸਾਹਿਬ ਨੂੰ ਦਿਖਾਇਆ ਜਾ ਰਿਹਾ ਹੈ ਕਿ ਬਈ ਜੇ ਤੁਸੀਂ ਰਹਿਣਾ ਹੈ ਤਾਂ ਤੁਸੀਂ ਸਾਡੇ ਮੁਤਾਬਕ ਹੀ ਚੱਲੋਗੇ, ਜੋ ਅਸੀਂ ਕਰੀ ਜਾਂਦੇ ਕਰੀ ਚੱਲੋ, ਜਿਹੜੀ ਡੰਮੀ ਬਣਾਉਣ ਦੀ ਕੋਸ਼ਿਸ਼ ਹੈ। ਇਹਦੇ 'ਚ ਇਹ ਵੀ ਹੋ ਸਕਦਾ ਕਿ ਭਗਵੰਤ ਮਾਨ ਨੇ ਥੋੜ੍ਹੀ ਖੁੱਲ੍ਹ ਲੈਣ ਦੀ ਕੋਸ਼ਿਸ਼ ਕੀਤੀ। ਕਿਹਦਾ ਦਿਲ ਨਹੀਂ ਕਰਦਾ ਆਪਦੀ ਮਰਜ਼ੀ ਨਾਲ ਕੰਮ ਕਰਨ? ਜਾਂ ਇਹ ਸਮਝੋ ਵੀ ਕੋਈ ਟਾਈਮ ਸੀ ਉਦੋਂ ਤੁਹਾਡੇ ਸਾਹਮਣੇ ਜਦੋਂ ਐਡਵੋਕੇਟ ਜਗਮੋਹਨ ਸਿੰਘ ਭੱਟੀ ਨੇ ਰਿਟ ਪਾਈ ਸੀ ਕਿ ਰਾਘਵ ਚੱਢਾ ਨੂੰ ਕਿਵੇਂ ਤੁਸੀਂ ਬਣਾ ਸਕਦੇ ਹੋ, ਤਾਂ ਇਹ ਗੱਲ ਕਿਸੇ ਦਾ ਤੇ ਕੋਰਟ ਨੇ ਕਿਹਾ ਸੀ ਇਹਨਾਂ ਨੂੰ ਸੈਟੀਸਫਾਈ ਕਰਾਓ, ਤੇ ਉੱਥੇ ਮਾਨ ਸਾਹਿਬ ਨੇ ਜਿਹੜਾ ਹੈ ਥੋੜ੍ਹਾ ਵਿਰੋਧ ਕੀਤਾ, ਇੰਨਾ ਕੁ ਕੀਤਾ ਕਿ ਉਹਨੂੰ ਅਫੀਸ਼ੀਅਲੀ, ਨਹੀਂ ਤਾਂ ਐਡਵਾਈਜ਼ਰੀ ਦਾ ਚੇਅਰਮੈਨ ਬਣਾ ਕੇ ਕਮੇਟੀ ਦਾ, ਅਫੀਸ਼ੀਅਲੀ ਪਾਵਰ ਚਲੀ ਜਾਣੀ ਸੀ ਰਾਘਵ ਚੱਢਾ ਕੋਲ। ਤੇ ਪਹਿਲੇ ਹੀ ਲੋਕ ਕਹਿੰਦੇ ਨੇ ਕਿ ਰਾਘਵ ਚੱਢਾ ਦੀ ਮਰਜ਼ੀ ਨਾਲ ਟਰਾਂਸਫਰ ਹੁੰਦੀਆਂ ਨੇ, ਹੁਣ ਫਿਰ ਟਰਾਂਸਫਰ ਹੋਈਆਂ ਨੇ। ਪਹਿਲਾਂ ਮਾਨ ਸਾਹਿਬ ਨੇ ਕੀਤੀਆਂ ਤੇ ਫਿਰ ਦੁਬਾਰਾ ਟਰਾਂਸਫਰ ਹੋਣ ਦਾ ਕੀ ਮਤਲਬ ਹੈ? ਇੰਨਾ ਦਖਲ ਵੱਧ ਗਿਆ। ਇਹ ਸਾਰੀਆਂ ਗੱਲਾਂ ਦੀ ਚਰਚਾ ਉਦੋਂ ਹੀ ਖਤਮ ਹੋਊ ਜੇ ਭਗਵੰਤ ਮਾਨ ਸਾਹਿਬ ਘੱਟੋ ਘੱਟ ਬਿਮਾਰ ਹੋ ਗਏ ਦੁਬਾਰਾ, ਕਿਉਂਕਿ ਹੋ ਸਕਦਾ ਟੈਨਸ਼ਨ ਹੀ ਇੰਨੀ ਹੈ ਜਿਵੇਂ ਪਹਿਲਾਂ ਹੋਈ ਜਦੋਂ ਦਿੱਲੀ ਤੋਂ ਆਏ, ਉਹ ਤਾਂ ਕਹਿੰਦੇ ਨੇ ਮੈਂ ਬੈਠਾ ਸੀ ਤੇ ਕੋਈ ਕਹਿੰਦਾ ਡਿੱਗ ਪਿਆ, ਕੋਈ ਕੁਛ ਮਰਜ਼ੀ ਕਹੀ ਚੱਲੋ, ਲੇਕਿਨ ਟੈਨਸ਼ਨ ਤਾਂ ਸੀ ਨਾ। ਹੁਣ ਵੀ ਕੱਲ੍ਹ ਦੇ ਫੇਰ 40 ਚ ਗਏ ਨੇ ਤੇ ਕਿਹਾ ਜਾਂਦਾ ਜੀ ਰੂਟੀਨ ਚੈੱਕਅਪ ਹੈ, ਜੋ ਮਰਜ਼ੀ ਹੈ। ਇੰਨੀ ਵੀ ਉਮਰ ਨਹੀਂ ਹੋਈ ਮਾਨ ਸਾਹਿਬ ਦੀ, ਹਰ ਤੀਜੇ ਦਿਨ ਤੁਸੀਂ ਜਦੋਂ ਦੇ 2.5 ਸਾਲ ਚ ਮੁੱਖ ਮੰਤਰੀ ਬਣੇ, ਤਿੰਨ ਚਾਰ ਵਾਰੀ ਹਸਪਤਾਲ ਚਲੇ ਗਏ, ਤਾਂ ਕੁਛ ਗੱਲ ਤਾਂ ਪਈ ਹੈ। ਇਹ ਸਾਰੇ ਹਾਲਾਤ ਦੇ ਵਿੱਚ ਲੋਕ ਤਿੰਨ ਸਵਾਲਾਂ ਦੇ ਜਿਹੜੇ ਜਵਾਬ ਮੰਗਦੇ ਨੇ ਕਿ ਮਾਨ ਸਾਹਿਬ ਤੇ ਉਹਨਾਂ ਮਾਨ ਸਾਹਿਬ ਨੂੰ ਪੁੱਛ ਕੇ ਕੁਛ ਹੋ ਰਿਹਾ, ਜਿਹੜੀਆਂ ਟਰਾਂਸਫਰ ਹੋ ਰਹੀਆਂ ਨੇ, ਜਿਹੜੇ ਮੰਤਰੀ ਬਣਾਏ ਜਾ ਰਹੇ ਨੇ ਜਾਂ ਬਣਾਏ ਗਏ ਨੇ, ਜਾਂ ਜਿਹੜੇ OSD ਜਿਹੜੇ ਹਟਾਏ ਗਏ ਨੇ ਜਾਂ ਹਟਾਉਣ ਜਾ ਰਹੇ ਨੇ, ਇਹ ਮਾਨ ਸਾਹਿਬ ਦੀ ਸਹਿਮਤੀ ਹੈ?
ਇਹ ਸਵਾਲ ਜੇ ਹੈ ਤਾਂ ਮਾਨ ਸਾਹਿਬ ਬੋਲਦੇ ਕਿਉਂ ਨਹੀਂ? ਮਾਨ ਸਾਹਿਬ ਕਿਉਂ ਨਹੀਂ? ਜੇ ਇੱਕ ਪਾਸੇ ਤਾਂ ਕਹਿੰਦੇ ਨੇ ਅਸੀਂ ਸਾਰਾ ਕੁਝ ਲੋਕਤੰਤਰ ਹੈ, ਜੇ ਤੁਸੀਂ ਲੋਕਾਂ ਦੇ ਨੁਮਾਇੰਦੇ, ਲੋਕਾਂ ਨਾਲ ਤੁਸੀਂ ਕੌਨਫੀਡੈਂਸ ਰਹੋ। ਜੇ ਨਹੀਂ ਗੱਲ ਕਰੋਗੇ ਤਾਂ ਆਹੀ ਚਰਚਾ ਚੱਲੂ, ਅਫਵਾਹ ਫੈਲਣਗੀਆਂ, ਲੋਕ ਆਪਣੀ ਮਰਜ਼ੀ ਦੀ ਗੱਲ ਕਰਨਗੇ। ਲੋਕਾਂ ਦੇ ਮਨਾਂ 'ਚ ਪਹਿਲੇ ਹੀ ਬਹੁਤ ਹੈ ਕਿ ਦਿੱਲੀ ਜਿਹੜੀ ਹੈ ਉਹ ਪੰਜਾਬ ਨੂੰ ਸ਼ੁਰੂ ਤੋਂ ਲੁੱਟਦੀ ਰਹੀ ਹੈ ਤੇ ਹੁਣ ਦਿੱਲੀ ਦਾ ਦਖਲ ਜ਼ਿਆਦਾ ਹੈ। ਇਸ ਕਰਕੇ ਦਿੱਲੀ ਦਾ ਜੇ ਦਖਲ ਲੋਕਾਂ ਦੇ ਮਨਾਂ 'ਚ ਭਾਵਨਾ ਹੋਰ ਘਰ ਕਰ ਗਈ, ਇਹਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੋਊ, ਮਾਨ ਸਾਹਿਬ ਨੂੰ ਤਾਂ ਹੋਊਗਾ ਹੋਊਗਾ। ਇਸ ਕਰਕੇ ਇਸ ਦਾ ਜਵਾਬ ਆਉਣਾ ਬਹੁਤ ਜ਼ਰੂਰੀ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।